ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਜਣ ਠੀਕ ਠਾਕ ਹੋਵੋਗੇ। pooja sangha ਜਾਣਦੇ ਹੋ ਤੁਸੀਂ ਸਾਰੇ ਜਾਣੇ, ਉਹੀ ਮੋਟੀ ਜੀ, ਆਹ ਸਾਈਡ ਤੇ ਲਾ ਦਿੰਨੀ ਆ ਮੈਂ ਫੋਟੋ ਉਹਦੀ। ਇਹੀ pooja sangha ਜਿਹਨੇ ਪਿੱਛੇ ਜੇ ਗੁਰਵਿੰਦਰ ਦੇ ਨਾਲ ਰਹਿੰਦੇ ਹੋਏ ਲੋਕਾਂ ਤੋਂ ਪੈਸੇ ਇਕੱਠੇ ਕਰਕੇ, ਲੱਖਾਂ ਰੁਪਏ ਇਕੱਠੇ ਕਰਕੇ, ਉਸ ਤੋਂ ਬਾਅਦ ਜਿਹੜਾ ਹੈਗਾ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲਿਆ, ਗੁਰਵਿੰਦਰ ਨੂੰ ਡਾਈਵੋਰਸ ਦਿੱਤਾ। ਤਾਂ ਹੁਣ ਜਿਹੜਾ ਹੈਗਾ ਤੀਜਾ ਜਿਹੜਾ ਬੰਦਾ ਉਹ ਉਹਨੂੰ ਛੱਡ ਕੇ ਚੌਥੇ ਦੀ ਤਲਾਸ਼ ਦੇ ਵਿੱਚ। ਤੁਸੀਂ ਬਿਲਕੁਲ ਸਹੀ ਸੁਣਿਆ। ਹਾਲਾਂਕਿ ਮੈਂ ਖੁਦ ਇੱਕ ਕੁੜੀ ਹਾਂ, ਮੈਨੂੰ ਇਦਾਂ ਨਹੀਂ ਬੋਲਣਾ ਚਾਹੀਦਾ, ਪਰ ਇਹੋ ਜਿਹੀਆਂ ਕੁੜੀਆਂ ਨੇ ਜਿਹੜਾ ਹੈਗਾ ਨਾ ਦੁਨੀਆ ਦਾ ਬੇੜਾ ਗਰਕ ਕਰ ਰੱਖਿਆ। ਇਹੋ ਜਿਹੀਆਂ ਕੁੜੀਆਂ ਨੇ ਦੂਸਰੀਆਂ ਕੁੜੀਆਂ ਨੂੰ ਵੀ ਕਲੰਕਿਤ ਕਰ ਰੱਖਿਆ, ਜਿਹੜੀਆਂ ਇਦਾਂ ਦੀਆਂ ਨੇ, ਜਿਨ੍ਹਾਂ ਨੂੰ ਇਦਾਂ ਲੱਗਦਾ ਵੀ ਇੱਕ ਨਿਕਲ ਗਿਆ ਤੇ ਇੱਕ ਹੋਰ ਸਹੀ। ਪਹਿਲਾਂ ਹੁੰਦਾ ਸੀ ਵੀ ਮੁੰਡੇ ਇਦਾਂ ਦੇ ਹੁੰਦੇ ਸੀਗੇ ਵੀ ਮੁੰਡੇ ਨੇ ਇੱਕ ਕੁੜੀ ਛੱਡੀ, ਦੂਜੀ ਫੜ ਲਈ, ਦੂਜੀ ਛੱਡੀ, ਤੀਜੀ ਫੜ ਲਈ। ਹੁਣ ਕਈ ਇਦਾਂ ਦੀਆਂ ਕੁੜੀਆਂ ਵੀ ਨੇ, ਜਿਹਦੇ ਚੋਂ ਸਭ ਤੋਂ ਮਤਲਬ ਵੱਡੀ ਐਗਜ਼ਾਮਪਲ ਇਹ ਖੁਦ pooja sangha। ਫਿਰ ਆਪਣੇ ਆਮ ਲੋਕ ਦੇਖ ਲਓ ਹਨਾ, ਜਿਹੜੇ ਹੈਗੇ ਘਰਾਂ ਦੇ ਵਿੱਚ ਕੋਈ ਗੱਲ ਹੁੰਦੀ ਆ, ਆਪਾਂ ਪਰਿਵਾਰ ਨੂੰ ਦੱਸਦੇ ਆ, ਮਤਲਬ ਕਹਿੰਦੇ ਨਾ ਕਿਤੇ ਬਾਹਰ ਆਂਢ ਗੁਆਂਢ ਨੂੰ ਵੀ ਨਾ ਪਤਾ ਲੱਗ ਜੇ। ਇਹ ਸਭ ਤੋਂ ਪਹਿਲਾਂ ਚੱਕਦੇ ਆ ਮੂੰਹ ਤੇ ਚਾੜ ਦਿੰਦੇ ਆ ਇੰਸਟਾ ਤੇ ਸਟੋਰੀਆਂ, ਠੀਕ ਹੈ। ਉਸ ਤੋਂ ਬਾਅਦ ਰੀਲਾਂ ਪਾ ਦਿੰਦੇ ਨੇ, ਸਾਰਾ ਕੁਝ ਦੱਸ ਦਿੰਦੇ ਨੇ, YouTube ਤੇ ਵਲੌਗਸ ਦੇ ਵਿੱਚ ਦੱਸ ਦਿੰਦੇ ਨੇ। ਜਮਾਂ ਹੀ ਸ਼ਰਮ ਹਯਾ ਹੈ ਨਹੀਂ, ਖਤਮ ਹੋ ਚੁੱਕੀ ਹੈ। ਇਹਨੂੰ ਲੱਗਦਾ ਵੀ ਹੁਣ ਇਹਦੀ ਕੋਈ ਹੋਰ ਬਾਂਹ ਫੜ ਲੂਗਾ, ਪਰ ਨਹੀਂ, ਇਸ ਤੋਂ ਬਾਅਦ ਇਹਨੂੰ ਕੋਈ ਵੀ ਸੱਚਾ ਜਿਹੜਾ ਹੈਗਾ ਹਮਸਫਰ ਨਹੀਂ ਮਿਲਣ ਵਾਲਾ। ਇੱਕ ਸਕਿੰਟ 'ਚ ਇਹਨਾਂ ਦੇ ਜਿਹੜੇ ਹੈਗੇ ਆ ਸਟੇਟਸ ਚੇਂਜ ਹੋ ਜਾਂਦੇ ਨੇ, ਠੀਕ ਹੈ। ਮੈਂ ਤੁਹਾਨੂੰ ਸਭ ਕੁਝ ਦਿਖਾਉਂਗੀ, ਵੀਡੀਓ ਨੂੰ ਸਕਿਪ ਨਾ ਕਰਿਓ। ਵੀ ਮਤਲਬ ਇੰਨੀ ਚੀਪ ਆ ਨਾ ਇਹ ਕੁੜੀ ਵੀ ਕੀ ਕਹਿ ਸਕੀਏ ਹਨਾ, ਮਤਲਬ ਵਰਡ ਹੀ ਹੈ ਨਹੀਂ ਇਹਦੇ ਉੱਤੇ। ਵੀਡੀਓ ਨੂੰ ਸਕਿਪ ਨਾ ਕਰਿਓ, ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਨਾ ਮੈਂ ਆਹ ਸਾਈਡ ਤੇ ਸਕਰੀਨਸ਼ਾਟ ਲਾਉਣੀ ਆ। ਸੌਰੀ, ਅੱਜ ਮੈਂ ਲਿਖਤ ਯੂਜ਼ ਕਰ ਰਹੀ ਹਾਂ ਕਿਉਂਕਿ ਮੈਂ ਨਾ ਨਿੱਕੀਆਂ ਨਿੱਕੀਆਂ ਚੀਜ਼ਾਂ ਇਹਦੀਆਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਇਸ ਕਰਕੇ ਮੈਂ ਨੀਚੇ ਜੋ ਨੋਟ ਡਾਊਨ ਕੀਤੇ ਆ ਮੇਨ ਮੇਨ ਪੁਆਇੰਟਸ ਇਹਦੇ, ਉਹ ਤੁਹਾਡੇ ਸਾਹਮਣੇ ਰੱਖਾਂਗੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਇਹਨੇ ਮੈਂ ਸਾਈਡ ਤੇ ਸਕਰੀਨਸ਼ਾਟ ਲਾਉਣੀ ਆ ਜਿਹਦੇ ਵਿੱਚ ਇਹਨੇ ਲਿਖਿਆ ਵੀ ਕਿਸੇ ਰੀਜ਼ਨ ਕਰਕੇ ਜਿਹੜਾ ਹੈਗਾ ਮੇਰਾ ਅਕਾਊਂਟ ਡਿਸੇਬਲ ਹੋ ਗਿਆ ਤੇ ਇਹ ਮੇਰਾ ਨਿਊ ਅਕਾਊਂਟ ਹੈ, ਇਹਨੂੰ ਫੋਲੋ ਕਰੋ, ਠੀਕ ਹੈ। ਇਹੋ ਜਿਹੀਆਂ ਕਰਤੂਤਾਂ ਕਰਨ ਵਾਲਿਆਂ ਦਾ ਅਕਾਊਂਟ ਫਿਰ ਡਿਸੇਬਲ ਹੀ ਹੁੰਦਾ ਹੁੰਦਾ, ਹੋਰ ਤਾਂ ਕੀ ਹੈ। ਚਲੋ ਡਿਸੇਬਲ ਹੋ ਗਿਆ ਇਹਦਾ ਅਕਾਊਂਟ, ਉਹਦੇ ਉੱਪਰ ਇਹਦੇ I think ਚਾਰ ਲੱਖ ਦੇ ਨੀਅਰ ਅਬਾਊਟ ਜਾਂ ਅਬਵ ਸੀਗੇ ਉਹਦੇ, ਕਿਉਂਕਿ ਮੈਂ ਇਹਨੂੰ ਕਦੇ ਦੇਖਿਆ ਨਹੀਂ, ਕਦੇ ਰੀਲ ਸਾਹਮਣੇ ਆ ਜਾਂਦੀ ਸੀ ਤਾਂ ਦੇਖ ਲੈਂਦੇ ਸੀ, ਅਦਰਵਾਈਜ਼ ਨਹੀਂ ਦੇਖਿਆ। ਤੇ ਪਹਿਲਾਂ ਉਹ ਅਕਾਊਂਟ ਤੇ ਇਹਦਾ ਕੀ ਸੀਗਾ, ਸੁੱਖ ਦੀ ਪੂਜਾ, ਠੀਕ ਹੈ। ਹੁਣ ਆਹ ਅਕਾਊਂਟ ਦਾ ਚੱਕਰ ਚੱਲਦੇ ਚੱਲਦੇ ਜਦੋਂ ਇਹਦਾ ਅਕਾਊਂਟ ਜਿਹੜਾ ਹੈਗਾ ਉਹ ਉੱਡ ਗਿਆ, ਨਿਊ ਅਕਾਊਂਟ ਇਹਨੂੰ ਬਣਾਉਣਾ ਪੈ ਗਿਆ। ਰੋਣੇ ਰੋ ਰਹੀ ਸੀ, ਇਹ ਲੋਕ ਮੇਰੀ ਮਦਦ ਨਹੀਂ ਕਰ ਰਹੇ, ਜਿਨ੍ਹਾਂ ਨੂੰ ਮੈਂ ਜਾ ਜਾ ਵੀਡੀਓ ਬਣਾਉਂਦੀ ਸੀ ਉਹ ਹੁਣ ਮੇਰੀ ਸਪੋਰਟ 'ਚ ਨਹੀਂ ਖੜ ਰਹੇ। ਸੁਰਲੀਨ ਵਰਗੀਆਂ ਇਹਦੀਆਂ ਜਿਹੜੀਆਂ ਹੈਗੀਆਂ ਚੰਗੀਆਂ ਸਹੇਲੀਆਂ ਨੇ, ਸੁਰਲੀਨ ਵਰਗੀਆਂ ਕੁੜੀਆਂ ਦੀਆਂ ਸਹੇਲੀਆਂ ਨੇ ਜਿਹਨੇ ਇਹਦੀ ਪ੍ਰਮੋਸ਼ਨ ਕੀਤੀ ਹੈ, ਹੁਣ ਕੋਲੈਬੋਰੇਟ ਕਰਕੇ ਉਹਦੇ ਨਾਲ ਇਹਨੇ ਵੀਡੀਓ ਪਾਈ ਹੈ ਵੀ ਇਹਨੂੰ ਫੋਲੋ ਕਰੋ, ਠੀਕ ਹੈ। ਤੇ ਇਹਦੀ ਇਹ ਚੱਲਦੇ ਚੱਲਦੇ ਨਾ ਮਤਲਬ ਕੁਛ ਹੀ ਘੰਟਿਆਂ ਦੇ ਵਿੱਚ, ਛੱਤੀ ਘੰਟਿਆਂ ਦੇ ਵਿੱਚ ਵਿੱਚ ਪਹਿਲਾਂ ਤਾਂ ਇਹਦੀ ਨਿਊ ਇੰਸਟਾ ਆਈਡੀ ਤੇ ਸੁੱਖ ਦੀ ਪੂਜਾ ਸੀ, ਠੀਕ ਹੈ, ਆਹ ਦੇਖ ਸਕਦੇ ਹੋ, ਮੈਂ ਸਕਰੀਨਸ਼ਾਟ ਲਾ ਦਿੰਨੀ ਆ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨੇ ਕੀ ਪਾਇਆ, ਇੱਕ ਪੋਸਟ ਪਾਈ ਤੇ ਪੋਸਟ ਪਾਉਣ ਦੇ ਨਾਲ ਨਾਲ ਦੇਖ ਲਓ ਇਹਨਾਂ ਦਾ ਦਿਮਾਗ, ਦਿਮਾਗ ਤੋਂ ਚੱਲਦੇ ਆ ਇਹ ਲੋਕ, ਨਾਲ ਦੀ ਨਾਲ ਇਹਨੇ ਸਿੱਧਾ pooja sangha ਪਾਤਾ, ਸੁੱਖ ਦੀ ਪੂਜਾ ਜਿਹੜਾ ਹੈਗਾ ਉਡਾਤਾ। ਮਤਲਬ ਇਹਨਾਂ ਲੋਕਾਂ ਦੇ ਲਈ ਰਿਸ਼ਤਿਆਂ ਨੂੰ ਖਤਮ ਕਰਨਾ ਇੱਦਾਂ ਜਿਵੇਂ ਦੁੱਧ 'ਚ ਡਿੱਗੀ ਹੋਈ ਮੱਖੀ ਨੂੰ ਆਪਾਂ ਜਾਂ ਹਨਾ ਸੁੱਟ ਕੇ ਮਤਲਬ ਪਕੜ ਕੇ ਉਹਨੂੰ ਬਾਹਰ ਨਹੀਂ ਸੁੱਟ ਦਿੰਦੇ, ਉੱਦਾਂ ਇਹਨਾਂ ਦੇ ਲਈ, ਇਹਦੇ ਲਈ ਤਾਂ ਬਿਲਕੁਲ ਇੱਦਾਂ ਹੀ ਆ। ਮੈਨੂੰ ਲੱਗਦਾ ਵੀ ਰਿਸ਼ਤਿਆਂ ਦੀ ਕੋਈ ਕੀਮਤ ਹੀ ਹੈ ਨਹੀਂ ਇਸ ਕੁੜੀ ਦੇ ਲਈ। ਤੁਸੀਂ ਅੱਗੇ ਮੈਂ ਤੁਹਾਨੂੰ ਦਿਖਾਉਣੀ ਹੈ, ਫਿਰ ਇਹਨੇ ਪੋਸਟ ਪਾਈ ਆ ਕਿ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਹਾਂ, ਸਾਈਡ ਤੇ ਲਗਾ ਦਿੰਦੀ ਹਾਂ ਮੈਂ, ਠੀਕ ਹੈ, ਤੁਸੀਂ ਚਾਹੋ ਪੜ੍ਹ ਵੀ ਸਕਦੇ ਹੋ। ਮੇਰੇ ਨਾਲ ਬਹੁਤ ਮਾੜੀ ਹੋਈ ਆ, ਮੇਰੇ ਆਪਣੇ ਵੀ ਸਾਥ ਛੱਡ ਰਹੇ ਨੇ। ਸਭ ਤੋਂ ਵੱਡਾ ਧੋਖਾ ਮੈਨੂੰ ਸੁੱਖ ਨੇ ਦਿੱਤਾ, ਜੋ ਕਿ ਮੇਰੇ ਨਾਲ ਚੀਟ ਕੀਤਾ। ਇੱਥੇ ਜੋ ਵੀ ਆ ਸਭ ਪੈਸੇ ਨਾਲ, ਠੀਕ ਹੈ। ਆ ਤੁਸੀਂ ਪੜ੍ਹ ਸਕਦੇ ਹੋ, ਇਹਨੇ ਇਹ ਪੋਸਟ ਪਾਈ ਆ। ਇਹ ਪੋਸਟ ਪਾਉਣ ਦੇ ਨਾਲ ਨਾਲ ਇਹਨੇ ਸੁੱਖ ਦੀ ਜਾਨ ਆਈਡੀ ਦਾ ਨਾਮ ਰੱਖਿਆ ਹੋਇਆ ਸੀ, ਹਟਾ ਕੇ ਯੂਜ਼ਰ ਨੇਮ ਇਹਨੇ ਸਿਰਫ pooja sangha ਕਰ ਲਿਆ। ਹੁਣ ਤੁਸੀਂ ਦੱਸੋ, ਬੰਦਾ ਪਹਿਲਾ ਗਲਤ ਹੋ ਸਕਦਾ, ਬੰਦਾ ਦੂਜਾ ਗਲਤ ਹੋ ਸਕਦਾ, ਬੰਦਾ ਤੀਜਾ ਵੀ ਗਲਤ ਆ? ਦੱਸੋ। ਇਹੋ ਜਿਹੀਆਂ ਕੁੜੀਆਂ ਨਾ ਕਿਸੇ ਦੀਆਂ ਨਹੀਂ, ਜਿਹੜੀਆਂ ਇੱਕ ਦੀਆਂ ਹੋ ਕੇ ਨਹੀਂ ਨਾ ਰਹਿ ਸਕਦੀ, ਉਹ ਕਿਸੇ ਦੀਆਂ ਨਹੀਂ ਹੋ ਸਕਦੀਆਂ। ਮੈਂ ਨਾ ਇੰਸਟਾ ਦੇ ਉੱਪਰ ਅਕਸਰ ਮਤਲਬ ਜ਼ਿਕਰ ਕਰਦੀ ਹੁੰਦੀ ਹਾਂ, ਇੱਕ ਵੀਡੀਓ ਹੁਣ ਮੈਂ ਰੀਸੈਂਟਲੀ ਪਾਉਂਗੀ ਵੀ, ਮੇਰੀ ਵੀਡੀਓ ਮੈਂ ਰੈਡੀ ਕਰ ਰਹੀ ਹਾਂ ਉਹ, ਕਿ ਨਾ ਪਚਾਨਵੇਂ ਪਰਸੈਂਟ ਜਿਹੜੀਆਂ ਮਤਲਬ ਕੀ ਹੈਗੇ ਆ ਨਾ ਘਰ, ਉਹ ਕੁੜੀਆਂ ਦੇ ਬਰਦਾਸ਼ਤ ਕਰਨ ਕਰਕੇ, ਕੁਝ ਵਿਚਾਰੀਆਂ ਆਪਦੇ ਬੱਚਿਆਂ ਦੀ ਖਾਤਰ, ਕੁਝ ਮਾਂ ਪਿਓ ਦੀ ਇੱਜ਼ਤ ਦੀ ਖਾਤਰ ਬਰਦਾਸ਼ਤ ਕਰਕੇ ਆਪਣਾ ਜਿਹੜਾ ਹੈਗਾ ਨਾ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਇੰਨਾ ਤੰਗ ਹੋਣ ਦੇ ਬਾਵਜੂਦ ਵੀ ਨਾ ਆਪਦੇ ਘਰ ਨਹੀਂ ਛੱਡ ਕੇ ਆਉਂਦੀਆਂ। ਤੇ ਇਹ ਇਹੋ ਜਿਹੀਆਂ ਮੈਨੂੰ ਲੱਗਦਾ ਜਿਨ੍ਹਾਂ ਨੂੰ ਮੂੰਹ ਹੀ ਪੈ ਗਿਆ ਬਸ ਵੀ ਰੱਸੇ ਚੱਬਣ ਦੀ ਆਦਤ ਪੈ ਗਈ ਨਾ। ਪੰਜਾਬੀ ਕਹਾਵਤ ਆ, ਜਿਹਨੂੰ ਰੱਸੇ ਚੱਬਣ ਦੀ ਆਦਤ ਪੈ ਗਈ ਉਹ ਕਦੇ ਵੀ ਨਹੀਂ ਛੁੱਟ ਸਕਦੀ। ਇਹ ਗੱਲਾਂ ਬਹੁਤ ਬੁਰੀਆਂ ਲੱਗਣੀਆਂ ਜਿਹੜੀਆਂ ਮੈਂ ਕਹਿ ਰਹੀ ਹਾਂ, ਪਰ ਇਹ ਸੱਚੀਆਂ ਨੇ। ਚੱਲ ਜੇ ਇਹ ਹਾਈਪ ਕ੍ਰੀਏਟ ਕਰਨ ਦੀ ਖਾਤਰ ਆ ਵੀ ਫੋਲੋਅਰਸ ਵੱਧ ਜਾਣ, ਠੀਕ ਹੈ, ਇਹ ਇਸ ਚੀਜ਼ ਦੀ ਵੈਸੇ ਤਾਂ ਮੈਨੂੰ ਲੱਗਦਾ ਵੀ ਨਹੀਂ, ਕਿਉਂਕਿ ਉਹ ਮੁੰਡਾ ਇਹਦੇ ਨਾਲ ਤਾਂ ਹੀ ਸੀਗਾ ਕਿਉਂਕਿ ਇਹਦੇ ਅੱਛੇ ਖਾਸੇ ਇਹਦੇ ਫੋਲੋਅਰ ਸੀਗੇ, ਠੀਕ ਹੈ, ਚੰਗੀ ਅਰਨਿੰਗ ਸੀਗੀ।
ਤੇ ਜੇ ਹੁਣ ਉਹ ਮੁੰਡਾ ਇਹਨੂੰ ਛੱਡ ਵੀ, ਮਤਲਬ ਜੇ ਮੰਨ ਕੇ ਚੱਲੋ ਵੀ ਤੁਸੀਂ ਹਾਈਪ ਕ੍ਰੀਏਟ ਕਰਨ ਦੀ ਖਾਤਰ ਇਹ ਸਭ ਕਰ ਰਹੇ ਆ ਵੀ ਉਹ ਮੈਨੂੰ ਧੋਖਾ ਦੇ ਰਿਹਾ, ਇਹ ਕਰ ਰਿਹਾ, ਵੀ ਚੰਗੇ ਮੇਰੇ ਫੋਲੋਅਰਸ ਫੇਰ ਵੱਧ ਜਾਣ, ਤਾਂ ਮੈਨੂੰ ਲੱਗਦਾ ਵੀ ਐਦਾਂ ਆਪਦੀ ਬੇਇੱਜ਼ਤੀ ਕਰਵਾ ਕੇ ਇਹੋ ਜਿਹੇ ਫੋਲੋਅਰਸ ਲੈਣਾ ਲੱਖ ਦੀ ਲਾਹਨਤ ਆ। ਤੇ ਜਿਹੜੇ ਲੋਕ ਇਹਨੂੰ ਹੁਣ ਫੋਲੋ ਕਰਨਗੇ ਨਾ, ਚਲੋ ਪਹਿਲਾਂ ਤਾਂ ਸੀ ਜੋ ਸੀ ਵੀ ਲੋਕਾਂ ਨੂੰ ਨਹੀਂ ਪਤਾ ਸੀ, ਬਾਅਦ ਚ ਪਤਾ ਲੱਗਾ ਵੀ ਇਹ ਇੱਦਾਂ ਦੀ ਆ। ਲੋਕਾਂ ਤੋਂ ਠੱਗੀ ਮਾਰ ਕੇ ਇਹਨੇ ਕਿਸੇ ਹੋਰ ਦਾ ਘਰ ਦਿਖਾ ਕੇ ਗੁਰਵਿੰਦਰ ਦੇ ਨਾਲ ਰਹਿੰਦੇ ਹੋਏ ਲੋਕਾਂ ਤੋਂ ਪੈਸੇ ਲਏ, ਫਿਰ ਉਹ ਮੁੰਡੇ ਦੇ ਪੱਲੇ ਵੀ ਨਹੀਂ ਕੱਖ ਜਾਣ ਦਿੱਤਾ, ਉਹਨੂੰ ਛੱਡ ਕੇ ਫਿਰ ਹੋਰ ਤੀਜਾ ਵਿਆਹ ਕਰਾ ਲਿਆ, ਹੁਣ ਚੌਥੇ ਦੀ ਸਕੀਮ 'ਚ ਆ। ਲੱਖ ਦੀ ਲਾਹਨਤ ਆ ਉਹਨਾਂ ਨੂੰ ਜਿਹੜੇ ਇਹਨੂੰ ਫੋਲੋ ਕਰਨਗੇ, ਕਿਤੇ ਹੁਣ ਫਿਰ ਲੱਖਾਂ 'ਚ ਜਾਣ ਇਹਦੇ ਫੋਲੋਅਰਸ। ਉਸ ਤੋਂ ਬਾਅਦ ਮੈਂ ਤੁਹਾਨੂੰ ਉਹਦੀ ਵੀਡੀਓ ਸੁਣਾਉਣੀ ਆ, ਆਹ ਦੇਖਿਓ, ਵੀਡੀਓ ਸੁਣਿਓ ਪਹਿਲਾਂ, ਫਿਰ ਆਪਾਂ ਗੱਲ ਕਰਦੇ ਹਾਂ।
ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ pooja sangha ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ ਛੱਡ ਕੇ।
ਹੂੰ
ਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ।
ਸੁਣ ਲਓ।
ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਕਰ- ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਤਾਂ ਤੁਸੀਂ ਸੁਣ ਹੀ ਲਿਆ ਕੀ ਕਹਿਣਾ ਇਹਦਾ। ਮੈਂ ਤੁਹਾਨੂੰ ਹੁਣ ਮੈਂ ਦੱਸਦੀ ਹਾਂ ਨਾ ਇਹਨੇ ਕੀ ਕਿਹਾ ਵੀ ਜੋ ਬੋਲਦੇ ਆ ਬੋਲਦੇ ਹੀ ਨੇ, ਮੇਰਾ ਜਿਹੜਾ ਆ ਹਸਬੈਂਡ ਆ, ਕਿੰਨੀ ਰਿਸਪੈਕਟ ਦੇ ਰਹੀ ਆ ਆਪਦੇ ਹਸਬੈਂਡ ਨੂੰ। ਇੱਦਾਂ ਤਾਂ ਕੱਪੜੇ ਵੀ ਨਹੀਂ ਕੋਈ ਉਤਾਰ ਉਤਾਰ ਸੁੱਟਦਾ ਜਿੱਦਾਂ ਇਹ ਆਪਣੇ ਘਰ ਵਾਲਿਆਂ ਨੂੰ ਸੁੱਟ ਰਹੀ ਹੈ। ਮੈਨੂੰ ਕਹਿੰਦਾ ਤੂੰ ਇੱਥੋਂ ਚਲੀ ਜਾ, ਛੱਡ ਦੇ, ਮੈਂ ਇੱਦਾਂ ਦਾ ਕੀ ਕੀਤਾ, ਮੇਰੇ ਨਾਲ ਚੀਟ ਹੋ ਰਿਹਾ, ਅਕਾਊਂਟ ਕਰਕੇ ਹੋ ਰਿਹਾ ਜਾਂ ਫਿਰ ਕੋਈ ਹੋਰ ਗੱਲ ਆ। ਜਿਹੜਾ ਵੀ ਮੇਰੇ ਨਾਲ ਰਹਿੰਦਾ ਮੈਨੂੰ ਧੋਖਾ ਦੇ ਕੇ ਚਲਿਆ ਜਾਂਦਾ। ਹੁਣ ਇੱਥੇ ਕਿਹਦੀ ਗੱਲ ਸੀ? ਧੋਖਾ ਇਹਦੇ ਨਾਲ ਰਹਿੰਦਾ, ਮਤਲਬ ਜਾਂ ਤਾਂ ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ, ਕਿਉਂਕਿ ਜਿੱਥੋਂ ਤੱਕ ਮੈਨੂੰ ਪਤਾ ਵੀ ਜਿਹੜਾ ਇਹਦਾ ਪਹਿਲੇ ਘਰ ਵਾਲਾ ਸੀ ਉਹਨੂੰ ਇਹ ਆਪ ਛੱਡ ਕੇ ਆਈ ਸੀ। ਕਿਹਦੀ ਖਾਤਰ? ਗੁਰਵਿੰਦਰ ਦੀ ਖਾਤਰ। ਗੁਰਵਿੰਦਰ ਨੂੰ ਇਹਨੇ ਆਪ ਛੱਡਿਆ, ਕਿਹਦੀ ਖਾਤਰ? ਸੁੱਖ ਦੀ ਖਾਤਰ। ਧੋਖਾ ਇਹਨੂੰ ਕਿਹਨੇ ਦਿੱਤਾ? ਕਹਿੰਦੇ ਆ ਕਰਨੀਆਂ ਭਰਨੀਆਂ ਇੱਥੇ ਹੀ ਪੈਂਦੀਆਂ। ਜਦੋਂ ਤੂੰ ਦੋ ਦੋ ਜਣਿਆਂ ਨੂੰ ਛੱਡ ਕੇ ਆਈ ਆ, ਉਹਨਾਂ ਦੇ ਨਾਲ ਰਹਿ ਕੇ, ਉਹਨਾਂ ਨੂੰ ਸੁਪਨੇ ਦਿਖਾ ਕੇ, ਉਹਨਾਂ ਦੇ ਨਾਲ ਵਿਆਹ ਕਰਵਾ ਕੇ, ਉਹਨਾਂ ਨੂੰ ਛੱਡ ਕੇ ਤੂੰ ਤੀਜੇ ਕੋਲੇ ਆਈ ਆ, ਤਾਂ ਫਿਰ ਕਹਿੰਦੇ ਆ ਨਾ ਜੋ ਤੁਸੀਂ ਮਤਲਬ ਦੂਜੇ ਦੇ ਲਈ ਕਰੋਗੇ, ਜੋ ਬੀਜੋਗੇ ਉਹੀ ਵੱਢੋਗੇ।
ਜਦੋਂ ਮੈਨੂੰ ਫੇਰ ਵੀ ਸਮਝ ਨਹੀਂ ਆ ਰਿਹਾ ਵੀ ਇਹ ਕਿਹੜੇ ਮੂੰਹ ਨਾਲ ਕਹਿ ਰਹੀ ਹੈ ਵੀ ਜੋ ਮੇਰੇ ਨਾਲ ਰਹਿੰਦਾ ਮੈਨੂੰ ਧੋਖਾ ਦੇ ਕੇ ਜਾਂਦਾ। ਜਾਂ ਤਾਂ ਫਿਰ ਜਿਨ੍ਹਾਂ ਨੇ ਧੋਖਾ ਦਿੱਤਾ ਉਹਨਾਂ ਬਾਰੇ ਸਾਨੂੰ ਪਤਾ ਨਹੀਂ, ਤੇ ਨਹੀਂ ਤਾਂ ਸਾਰਿਆਂ ਨੂੰ ਪਤਾ ਵੀ ਜਿਹੜੇ ਪਿਛਲੇ ਦੋ ਸੀਗੇ ਉਹਨਾਂ ਨੇ ਤੈਨੂੰ ਧੋਖਾ ਨਹੀਂ ਦਿੱਤਾ ਪੂਜਾ, ਤੂੰ ਉਹਨਾਂ ਨੂੰ ਧੋਖਾ ਦੇ ਕੇ ਆਈ ਹੈ। ਤੇ ਮੈਨੂੰ ਲੱਗਦਾ ਵੀ ਲੋਕਾਂ ਨੂੰ ਹੁਣ ਤੇਰੀ ਅਸਲੀਅਤ ਪਤਾ। ਤੇ ਆ ਜਿਹੜੇ ਤੀਹ ਕੁ ਹਜ਼ਾਰ ਹੋ ਗਏ ਨੇ ਫੋਲੋਅਰਸ, ਉਹ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਹੋਣਾ, ਵਿਚਾਰੇ ਹੋਣੇ ਆ ਕੋਈ ਭੋਲੇ ਪੰਛੀ, ਵਰਨਾ ਤੇਰੇ ਵਰਗੀ ਨੂੰ ਹੁਣ ਫੋਲੋ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ। ਆਪਾਂ ਨੂੰ ਕਿਸੇ ਦੇ ਫੇਮ ਤੋਂ ਕੋਈ ਚੱਕਰ ਨਹੀਂ, ਠੀਕ ਹੈ, ਜਾਂ ਫੇਮ ਤਾਂ ਤੈਨੂੰ ਬਹੁਤ ਮਿਲ ਗਿਆ, ਇਹੋ ਜਿਹੇ ਫੇਮ ਤੋਂ ਤੌਬਾ ਤੌਬਾ ਗਈ। ਤੇਰੇ ਵਾਲਾ ਫੇਮ ਸਾਨੂੰ ਨਹੀਂ ਚਾਹੀਦਾ, ਕਿਉਂਕਿ ਜਿਹੜੀਆਂ ਚੰਗੀਆਂ ਘਰਾਂ ਦੀਆਂ ਕੁੜੀਆਂ ਹੁੰਦੀਆਂ ਨੇ, ਇੱਜ਼ਤ ਵਾਲੀਆਂ ਹੁੰਦੀਆਂ ਨੇ ਨਾ, ਉਹ ਜਿੱਥੇ ਇੱਕ ਵਾਰ ਲੜ ਲਾਤੀਆਂ ਨਾ, ਜਿੱਥੇ ਲੜ ਲੱਗ ਗਈਆਂ, ਚਾਹੇ ਆਪਦੀ ਮਰਜ਼ੀ ਨਾਲ ਲੱਗ ਗਈਆਂ ਤੇ ਚਾਹੇ ਕਿਸੇ ਨੇ ਲਾਤੀਆਂ, ਉਹਦੇ ਮਾਂ ਪਿਓ ਨੇ ਲਾਤੀਆਂ, ਉਹਦੇ ਲਈ ਫਿਰ ਉਹੀ ਸਭ ਕੁਛ ਹੁੰਦਾ। ਇੱਜ਼ਤ ਬਣਾਉਣੀ ਬਹੁਤ ਔਖੀ ਹੈ, ਗਵਾ ਇੱਕ ਸਕਿੰਟ 'ਚ ਲੈਂਦਾ ਬੰਦਾ। ਤੇਰੇ ਨਾਲ ਇਹ ਜੋ ਕੁਛ ਹੋ ਰਿਹਾ ਉਹ ਤੂੰ ਖੁਦ ਆਪਣੀ ਆਪ ਜ਼ਿੰਮੇਦਾਰ ਆ। ਕੱਖ ਦੀ ਨਹੀਂ ਰਹਿਣਾ ਤੂੰ, ਕਿਸੇ ਪਾਸੇ ਦੀ ਨਹੀਂ ਰਹਿਣਾ। ਆ ਲੱਕ ਕਿੰਨਾ ਕੁ ਚਿਰ ਹਿਲਾਵੇਂਗੀ, ਕਿੰਨਾ ਕੁ ਚਿਰ ਹਿਲਾ ਹਿਲਾ ਕੇ ਪੈਸੇ ਲਵੇਂਗੀ ਲੋਕਾਂ ਤੋਂ ਪ੍ਰਮੋਸ਼ਨਾਂ ਕਰ ਕਰਕੇ? ਬਦਲੋ ਆਪਣੇ ਆਪ ਨੂੰ, ਸੋਚ ਨੂੰ ਬਦਲੋ, ਰਿਸ਼ਤਿਆਂ ਨੂੰ ਸੰਭਾਲਣਾ ਸਿੱਖੋ। ਫੇਮ ਦੇ ਚੱਕਰ 'ਚ, ਪੈਸੇ ਦੇ ਚੱਕਰ ਦੇ ਵਿੱਚ ਨਾ ਰਿਸ਼ਤਿਆਂ ਨੂੰ ਪਿੱਛੇ ਨਾ ਸੁੱਟੋ। ਉੱਤੋਂ ਇੱਕ ਆਹ ਹੋਰ ਹੈਗੀ ਕਮਲ ਪਟਿਆਲਾ, ਉਹਦੀ ਹੈਗੀ ਅੱਜ ਆਈ ਮੀਨ ਬਾਰਾਂ ਤਰੀਕ ਨੂੰ, ਸੌਰੀ ਕੱਲ੍ਹ ਮੈਰਿਜ ਐਨੀਵਰਸਰੀ। ਤੇ ਆ ਦੇਖ ਸਕਦੇ ਤੁਸੀਂ, ਮੈਂ ਸਕਰੀਨਸ਼ਾਟ ਲਾਉਣੀ ਆ ਸਾਈਡ ਤੇ। ਤੇ ਐਦਾਂ ਮਤਲਬ ਹਨਾ ਚੱਲ ਰਿਹਾ ਕੰਮ ਵੀ ਮਹਿੰਦੀਆਂ ਲੱਗ ਗਈਆਂ, ਤਿਆਰੀਆਂ ਸ਼ੁਰੂ, ਯੇ ਵੋ। ਮੈਂ ਨਾ ਕਈ ਵੀਡੀਓਜ਼ ਦੇਖੀਆਂ ਇਹਦੀਆਂ ਵੀ ਫਿਰ ਆਹ ਸ਼ੋਸ਼ੇਬਾਜ਼ੀਆਂ ਕਾਹਦੀਆਂ ਇਹ? ਇਹਨਾਂ ਨੇ ਪੈ- ਸਾਰਿਆਂ ਨੂੰ ਸੱਦਿਆ ਦੂਜਿਆਂ ਨੂੰ, ਫੇਮ ਦੇ ਮਾਰੇ ਹੀ ਕਰਦਾ ਬੰਦਾ ਇਹ ਸਾਰਾ ਕੁਝ ਵੀ ਸਾਨੂੰ ਥੋੜ੍ਹੀ ਜਿਹੀ ਹਾਈਪ ਮਿਲ ਜੇ ਹੋਰ ਹਨਾ, ਸਾਰੇ ਆਉਣਗੇ, ਉਹਨਾਂ ਦੇ ਚੈਨਲਾਂ ਤੇ ਵਲੌਗ ਪੈਣਗੇ ਸਾਡੇ ਪ੍ਰਤੀ, ਇਸ ਕਰਕੇ ਇੰਨਾ ਖਰਚਾ ਕਰ ਰਹੇ ਨੇ। ਵੀ ਜਦੋਂ ਐਡੇ ਐਡੇ ਬਰੋਬਰ ਦੇ ਜਵਾਕ ਹੋ ਗਏ, ਪਹਿਲੀ ਗੱਲ ਐਨੀਵਰਸਰੀ ਮਨਾਉਣ ਦਾ ਮਤਲਬ ਕੀ ਹੈ? ਚਲੋ ਤੁਸੀਂ ਬੱਚੇ ਦਾ ਬਰਥਡੇ ਸੈਲੀਬ੍ਰੇਟ ਕਰੋ ਹਨਾ, ਐਨੀਵਰਸਰੀ ਮਨਾਉਣੀ ਹੈ ਘਰੇ ਕੇਕ ਕੱਟ ਲਓ। ਆ ਪਿੱਛੇ ਜੇ ਕੇਕ ਵਾਲੀ ਵੀਡੀਓ ਇੱਕ ਮੈਂ ਵੀਡੀਓ ਸ਼ੇਅਰ ਵੀ ਕੀਤੀ ਸੀ ਤੁਹਾਡੇ ਨਾਲ, ਵਾਇਰਲ ਹੋਈ ਸੀ, ਜਿਹਦੇ 'ਚ ਕਿੰਨਾ ਰੂਡ ਬੋਲਦਾ ਸੀ। ਤੇ ਮੈਨੂੰ ਲੱਗਦਾ ਨਾ ਵੀ ਥੋੜ੍ਹਾ ਚਿਰ ਹੀ ਆ ਇਹ ਅੱਕਿਆ ਲੈ ਤੋਂ, ਇਹਦੇ ਵਲੋਗਾਂ ਤੋਂ ਅੱਕਿਆ ਤਾਂ ਪਿਆ ਹੀ ਆ। ਇੱਕ ਦੋ ਵੀਡੀਓਜ਼ ਹੋਰ ਵੀ ਦੇਖੀਆਂ ਮੈਂ ਜਿਹਦੇ ਵਿੱਚ ਇਹ ਕਹਿੰਦਾ ਪਰੇ ਕਰ ਲਾ ਫੋਨ, ਐਂ ਕਰ ਲਾ, ਕੈਮਰਾ ਪਰੇ ਕਰ ਲਾ, ਇਹ ਕਰ ਲਾ। ਇੰਨੀ ਕੁ ਇਹ ਬੇਮੱਤੀ ਹੈ, ਇਹਨੂੰ ਇੰਨੀ ਅਕਲ ਹੈ ਨਹੀਂ। ਇਹਦੇ ਅੰਡਰ ਗਾਰਮੈਂਟਸ ਪਤਾ ਨਹੀਂ ਇਹ ਜਾਣ ਬੁੱਝ ਕੇ ਦਿਖਾਉਂਦੀ ਹੈ, ਕਿਉਂਕਿ ਕੋਈ ਵੀ ਔਰਤ ਮੈਨੂੰ ਨਹੀਂ ਲੱਗਦਾ ਵੀ ਘਰ ਦੇ ਵਿੱਚ ਬੰਦਾ ਇੱਥੇ ਨਾ ਆਪਦੇ ਹਸਬੈਂਡ ਤੋਂ ਅਗਲਾ ਸ਼ਰਮ ਮੰਨਦਾ ਵੀ ਹਾਂ ਚਲੋ ਆਪਣਾ ਹਸਬੈਂਡ ਆ ਮੰਨਦੇ ਆ, ਪਰ ਘਰੇ ਬੱਚੇ ਨੇ, ਐਡੇ ਐਡੇ ਗੱਭਰੂ ਮੁੰਡੇ ਨੇ, ਸਾਡੇ ਪਿੰਡਾਂ ਦੇ ਵਿੱਚ ਕਹਿ ਦਿੰਦੇ ਨਾ ਗੱਭਰੂ ਮੁੰਡੇ ਜਦੋਂ ਹੋ ਜਾਣ ਨਾ, ਤੇ ਇਹ ਪਤਾ ਨਹੀਂ ਕਿਵੇਂ ਅੰਡਰ ਗਾਰਮੈਂਟਸ ਲਾਹ ਕੇ ਬੈੱਡਾਂ 'ਤੇ ਸੁੱਟ ਦਿੰਦੀ ਹੈ। ਮੈਂ ਉਹ ਸ਼ੇਅਰ ਨਹੀਂ ਕਰਨਾ ਚਾਹੁੰਦੀ ਇੱਥੇ ਪੋਸਟ।
ਠੀਕ ਹੈ, ਕਈਆਂ ਨੇ ਦੇਖ ਵੀ ਲਈ ਹੋਣੀ ਆ। ਅੰਡਰ ਗਾਰਮੈਂਟਸ ਲਾਹ ਕੇ, ਏਡੇ ਏਡੇ ਤੇਰੇ ਗੱਭਰੂ ਜਵਾਨ ਪੁੱਤ ਹੋਏ ਪਏ ਆ, ਲਾਹ ਕੇ ਤੇ ਬੈੱਡਾਂ ਤੇ ਸੁੱਟ ਦਿੰਦੀ ਹੈ। ਸ਼ਰਮ ਹੀ ਹੈ ਨਹੀਂ ਕਿਸੇ ਚੀਜ਼ ਦੀ ਵੀ ਇੰਨੀ ਕੁ ਮੱਤ ਮਾਰੀ ਪਈ ਤੁਹਾਡੇ ਵਲੌਗਾਂ ਦੇ ਚੱਕਰਾਂ 'ਚ। ਲੈ ਕੇ ਆਵਾਂਗੇ ਇੱਕ ਸਪੈਸ਼ਲ ਵੀਡੀਓ। ਇੱਕ ਸਹਿਜ ਅਮਨ, ਉਹ ਅਮਨ ਸਹਿਜਪ੍ਰੀਤ ਨੇ ਜਿਹੜੇ ਜਿਹੜੇ ਇੱਕ ਛੋਟੀ ਜਿਹੀ ਕੁੜੀ ਦੇ ਕਰਕੇ ਫੇਮਸ ਹੋਏ ਸੀ ਆਪਣੀ ਦੇ ਕਰਕੇ, ਉਹਨਾਂ ਦੀ ਵੀ ਇੱਕ ਐਡੀ ਘਟੀਆ ਹਰਕਤ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗੀ। ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਜਿਹੜੇ ਮਤਲਬ ਮੇਰੇ ਚੈਨਲ ਦੇ ਨਾਲ ਬਣੇ ਰਹੋ, ਸੌਰੀ, ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਉਹਨਾਂ ਨੇ ਇੰਨੀ ਕੁ ਗੰਦੀ ਹਰਕਤ ਕੀਤੀ ਹੈ ਨਾ, ਨੰਗ ਦਿਖਾਉਣ ਦੀ ਕੋਈ ਕਸਰ ਨਹੀਂ ਛੱਡੀ। ਲੋਕਾਂ ਨੇ ਦੱਸਿਆ ਉਹਨਾਂ ਨੂੰ ਜਾ ਕੇ ਵੀ ਹਾਂ, ਤੂੰ ਨੰਗਾ ਸੀ। ਠੀਕ ਹੈ, ਮੈਂ ਕਲਿੱਪ ਲੈ ਕੇ ਆਉਂਗੀ ਵੀਡੀਓ ਤੁਹਾਡੇ ਨਾਲ ਨੈਕਸਟ ਸਪੈਸ਼ਲ, ਉਹਨਾਂ ਦੇ ਉੱਪਰ ਪ੍ਰਤੀ ਆਪਾਂ ਵੀਡੀਓ ਕਰਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.